ਕੀ ਗੱਲ ਹਾਂਜੀ ਸੁਨੀਲ ਕੌਰ ਜੀ ਕੀ ਗੱਲ ਹੋਈ ਜੀ ਤੁਹਾਡੀ ਦੁਕਾਨ ਤੇ ਗੋਲੀ ਚੱਲੀ ਆ ਇਹਨਾਂ ਨੂੰ ਕੱਲ ਦਾ ਕੋਈ ਕੱਲ ਵੀ ਕੱਲ ਮਾਰ ਕੇ ਗਏ ਆਪਣੇ ਨੂੰ ਗੋਲੀ ਕੱਲ ਗੋਰੀ ਨਾ ਵੱਜੀ ਨਹੀਂ ਦਿਗ ਵੀ ਹੀਰ ਗੋਲ ਸਦੀ ਅੱਛਾ ਕੱਲ ਵੀ ਆਏ ਸੀਗੇ ਹਾਂ ਕੱਲ ਮੈਂ ਰਿਪੋਰਟ ਲਖਵਾਤੀ ਬੋਲ ਸੁਣੇ ਲਖਵਾਈ ਰਿਪੋਰਟ ਅੱਛਾ ਜੀ ਅੱਜ ਫੇਰ ਮਾਰ ਕੇ ਗਏ ਅੱਜ ਤੇ 8-10 ਰਾਉਂਡ ਮਾਰ ਕੇ ਇਹ ਕਿੰਨੇ ਕਵੇ ਦੀ ਗੱਲ ਜੀ 3 ਕਵੇ ਦੇ 5-6 ਮਿੰਟ ਘਟ ਦੇਣ ਤੋਂ ਨਹੀਂ ਚਾਹਣੇ ਜੀ ਲੱਗਦਾ ਕੋਈ 3 ਦੇ 4-10 ਲੱਗ ਪੜੇ 10 ਕੋਈ ਪਿਲੋ ਧਮਕੀ ਤਾਂ ਕੋਈ ਵੀ ਆਈ ਹੈ ਜੀ ਧਮਕੀ ਕੱਲ ਹੀ ਕਹਿੰਦੇ ਪਈ ਕੱਲ ਹੀ ਕੋਈ ਪਹਿਨ ਦੇ ਜੀ ਸੋ ਅੱਜ ਦੇ ਤੋਂ ਹੋਰ ਪਹਿਲਾਂ ਵੀ ਗੱਲ ਹੋ ਰਹੀ ਅੱਛਾ ਹੁਣ ਆ ਕੋਮਲ ਲੜਕੀਆ ਦੁਕਾਨ ਤੇ ਕੰਮ ਕਰਦੇ ਉਹਦੀ ਲੱਗੀ ਬਚਾਵਾ ਕਿ ਕਿੱਦਾਂ ਹੈ ਬਚਾਵਾ ਪਰ ਪੂਰੀ ਹਾਰਪੜ ਹੋ ਗਈ ਕਿੱਥੇ ਵਜੀ ਕਿੱਥੇ ਗਿਆ ਲੱਕ ਦੇ ਵਿੱਚ ਲੱਕ ਦੇ ਲੰਚੇ ਰਿਲੇਕਸ਼ਨ ਕਿਹੜੇ ਹਸਪੀਟਲ ਦਾਖਲ ਕਰਤੀ ਤੇ ਜੈਨੋ ਸੁਣ ਲੈ ਗਏ ਫਿਰ ਅੱਗੋਂ ਉਹਨਾਂ ਨੇ ਆਪ ਹੀ ਦਿੱਤੀ ਉਹ ਲੈ ਜਾਣਗੇ ਐਮਬੂਲੈਂਸ ਉਹਨਾਂ ਨੂੰ ਪਤਾ ਹੈ ਤੇ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਕੀ ਤੁਹਾਨੂੰ ਬਚਾਇਆ ਜੇ ਇਹਨਾਂ ਨੂੰ ਦਰਸ਼ਕੀ ਪਤਾ ਹੈ ਨਾਮ ਆਪਣੀ ਦਾ ਸਰ ਅੱਜ ਇੱਥੇ ਦਰਸ਼ਨੀ ਦਰਵਾਜੇ ਦੇ ਬਾਹਰ ਸਤਗੁਰ ਕਲੈਕਸ਼ਨ ਐ ਰੈਡੀਮੇਡ ਗਾਰਮੈਂਟ ਦਾ ਕੰਮ ਕਰਦੇ ਆ ਉਹਨਾਂ ਤੇ ਬਈ ਅਨਸੁਖਾਵੀ ਘਟਨਾ ਵਾਪਰੀ ਆ ਕੱਲ ਸ਼ਾਮ ਨੂੰ ਪਹਿਲਾਂ ਉਹਨਾਂ ਦੀ ਰੈਕੀ ਕਰਕੇ ਗਏ ਉਦੋਂ ਵੀ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਪੁਲਿਸ ਨੇ ਮੁਸਤਫੀ ਦਿਖਾਉਂਦੇ ਹੋਏ ਪੀਸੀਆਰ ਦੀ ਜ਼ਿੰਮੇਵਾਰੀ ਲਗਾਈ ਵੀ ਰਾਉਂਡ ਲਾਓ ਉੱਥੇ ਪੀਸੀਆਰ ਲੱਗੀ ਹੋਣ ਦੇ ਬਾਵਜੂਦ ਜਦ ਪੀਸੀਆਰ ਦੂਸਰੇ ਬਾਜ਼ਾਰ ਨੂੰ ਟਰਨ ਕੀਤੀ ਆ ਤੇ ਤਿੰਨ ਅਨਮਿਛਾਤੇ ਲੋਕ ਆ ਕੇ ਤੇ ਬੜੀ ਦਲੇਰੀ ਨਾਲ 7-8 ਗੋਲੀਆਂ ਦੇ ਸਿੱਧੇ ਫਾਇਰ ਉਸ ਦੁਕਾਨ ਦੇ ਉੱਪਰ ਕੀਤੇ ਆ ਬੜੀ ਮੰਦ ਭਾਗੀ ਘਟਨਾ ਵਾ ਸਾਰਾ ਜਨਿਆਲਾ ਸ਼ਹਿਰ ਸਾਰੇ ਵਪਾਰੀ ਸਾਰੇ ਲੋਕ ਸਹਿਮ ਗਏ ਆ ਲੱਗਦਾ ਕਿ ਇੱਥੇ ਕੋਈ ਲਾਰਡ ਆਰਡਰ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਨਹੀਂ ਰਹੀ ਇੰਨਾ ਜੋ ਘਟਨਾ ਵਾਪਰੀ ਆ ਲੋਕਾਂ 'ਚ ਬਹੁਤ ਸਹਿਮ ਆ ਸਾਰਾ ਸ਼ਹਿਰ ਇਸ ਦੀ ਨਿੰਦਾ ਕਰਦਾ ਅਸੀਂ ਸਰਕਾਰ ਨੂੰ ਮੰਤਰੀ ਸਾਹਿਬ ਨੂੰ ਪੁਲਿਸ ਪ੍ਰਸ਼ਾਸਨ ਨੂੰ ਪੂਰ ਜੋਰ ਬੇਨਤੀ ਕਰਦੇ ਹਾਂ ਕਿ ਅੱਤਵਾਦ ਦੇ ਸਮੇਂ ਦੇ ਵਿੱਚ ਵੀ ਇਹੋ ਹੀ ਲੋਕ ਨੇ ਜਿਹੜੇ ਤੁਹਾਡਾ ਸਾਥ ਦਿੱਤਾ ਸੀ ਅੱਤਵਾਦ ਖਤਮ ਕੀਤਾ ਸੀ ਮਿਹਰਬਾਨੀ ਕਰਕੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰੋ ਨਹੀਂ ਤਾਂ ਇੱਥੇ ਉਜਾੜਾ ਪੈ ਜਾਣਾ ਲੋਕ ਇੱਥੋਂ ਪਲਾਨ ਕਰ ਜਾਣੇ ਆ ਕਾਰੋਬਾਰ ਬੰਦ ਕਰ ਦੇਣ ਕਾਰੋਬਾਰ ਅੱਗੇ ਹੀ ਨਹੀਂ ਅੱਗੇ ਲੋਕਾਂ ਦੇ ਕਸੇ ਕਿਸਮ ਦੀ ਕੋਈ ਇੱਥੇ ਕੋਈ ਖੁਸ਼ਹਾਲੀ ਨਹੀਂ ਆ ਕੁਝ ਨਹੀਂ ਆ ਮੈਂ ਆਪਣੇ ਵੱਲੋਂ ਸ਼ਹਿਰ ਵੱਲੋਂ ਬੇਨਤੀ ਕਰਦਾ ਕਿ ਬਹੁਤ ਮਾੜੀ ਘਟਨਾ ਪਹਿਲਾਂ ਵੀ 2-4 ਪਰਿਵਾਰਾਂ ਨੂੰ ਇਸ ਤਰ੍ਹਾਂ ਥ੍ਰੈਟਨਿੰਗ ਆਈਆਂ ਜਿਹੜੇ ਲੜਕੀ ਦੇ ਗੋਲੀ ਲੱਗੀ ਅੰਦਰ ਕੋ ਬੈਠੀ ਕੰਮ ਇਹਨਾਂ ਦੇ ਮਜ਼ਮਲਾਜਮ ਸੀ ਜਿਹੋਦੇ ਲਾਤ 'ਚ ਗੋਲੀ ਲੱਗੀ ਆ ਉਹਦੀ ਕੰਡੀਸ਼ਨ ਉਹਦੀ ਕੰਡੀਸ਼ਨ ਪਤਾ ਲੱਗਾ ਕਿ ਖਤਰੇ ਤੋਂ ਬਾਹਰ ਆ ਪਰ ਇਲਾਜ ਅਧੀਨ ਆ ਪਰ ਇਹ ਅੱਜ ਦੀ ਜੋ ਘਟਨਾ ਨਾਲ ਸਾਰਾ ਜੰਨਿਆਲਾ ਸ਼ਹਿਰ ਕੰਬ ਗਿਆ ਸਾਰਾ ਸਾਰਾ ਜੰਨਿਆਲਾ ਸ਼ਹਿਰ ਅੱਜ ਬਹੁਤ ਆਪਣਿਆ ਇਸ ਸੰਤਾਪ ਨੂੰ ਹਟਾਉਣ ਦੇ ਯੋਗ ਨਹੀਂ ਆ ਮਿਹਰਮਾਨੀ ਕਰਕੇ ਸਰਕਾਰ ਨੂੰ ਬੇਨਤੀ ਆ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਲੋਕਾਂ ਦਾ ਵਸਾਵਾ ਕੀਤਾ ਜਾਵੇ ਹੁਣੇ ਤਾਂ ਥੋੜਾ ਜਿਹਾ ਪਹਿਲਾਂ ਮੈਂ ਸਟੇਟਮੈਂਟ ਲੱਗਾਇਆ ਤੇ ਕਿ ਭੀੜ ੱੱਕੀ ਹੋਈ ਸੀ ਆਉਂਦੇ ਉਹ ਲੜਕੀ ਜਿਹੜੀ ਉਹ ਡਿੱਗੀ ਹੋਈ ਸੀ ਅੰਦਰ ਉਹਨੂੰ ਮਰਗਾਂਵਰੇ ਸਰ ਲੈ ਕੇ ਗਿਆ ਪਹਿਲਾਂ ਇੱਥੇ ਲੈ ਜਾਏਗੇ ਫਿਰ ਅੰਦਰ ਸਰ ਜਾਂਦੇ ਉਹਨੂੰ ਕੀ ਮਾਰਿਆ ਕਿ ਕਿੰਨੇ ਜਾਣੇ ਤੁਸੀਂ ਮੈਂ ਕੋਲੇ ਮੈਂ ਦੇਖਿਆ ਨਹੀਂ ਮੈਂ ਮੁੱਖ ਤੇ ਹਾਂ ਨਹੀਂ ਸੀ ਜੀ ਕੰਮ ਕਰ ਰਹੇ ਨੇ ਕੀ ਆਪ ਦਾ ਚੈਲੰਜਮੈਂਟ ਨਹੀਂ ਪੇਕ ਜਿਸ ਨੇ ਉਹ ਪੀਸੀਆਰ ਵਾਲੇ ਨਾ ਉਹਨਾਂ ਤੇ gekeੜਾ ਮਾਰਦੇ ਪੀਸੀਆਰ ਕੇੜਾ ਮਾਰ ਕੇ ਦੁਬਾਰਾ ਵੀ ਕੇੜਾ ਮਾਰਦੇ ਆ ਆਹ ਤਾਂ ਸਾਹਮਣੇ ਹੀ ਸੀ ਨੀਹਾਰੇ ਸਾਹਮਣੇ ਖੜੇ ਰਹੇ ਅਸੀਂ ਅੱਧਾਂ ਕਿ ਡੱਕ ਲੋਤੀਆਂ ਮੈਂ ਕਿੰਨੇ ਨਹੀਂ ਦਮੋਤੀ ਕਿਹੜਾ ਲੈਬਰੇਟ ਕਿਹੜਾ ਚੱਲਦਾ ਉਹਨਾਂ ਦੇ ਵੀ ਚੱਲਦਾ ਚੱਲਦਾ ਚਲੋ ਆਪਾਂ ਆਪ ਨੂੰ ਦੇਖੀਏ ਇੱਥੇ ਸਤਗੁਰੂ ਰੈਡੀमेड ਗਾਰਮੈਂਟਸ ਵਾਲੇ ਹੈਗੇ ਆ ਉਹਨਾਂ ਦਾ ਸ਼ੋਰੂਮ ਹੈ ਇੱਥੇ ਤੇ ਇਹਨਾਂ ਨੂੰ ਕੋਈ ਥ੍ਰੈਟ ਆਈ ਸੀਗੀ ਤੇ ਅੱਜ 2:54 ਮਿੰਟ ਤੇ ਕੋਈ ਨਾਮ ਲਾਉਂ ਵਿਅਕਤੀ ਮੋਟਰਸਾਈਕਲ ਤੇ ਆਇਆ ਤਿੰਨ ਜਣੇ ਉਹਨਾਂ ਨੇ ਇਹਨਾਂ ਦੀ ਸ਼ੋਰੂਮ ਵੱਲ ਨੂੰ ਫਾਇਰ ਕੀਤੇ ਆ ਜਿਦੇ ਚ ਇੱਕ ਇਹਨਾਂ ਦੀ ਜਿਹੜੀ ਸਰਵੈਂਟ ਆ ਉਹ ਇੰਜਰਡ ਹੋਈ ਆ ਉਸਦੇ ਲੱਤ 'ਚ ਗੋਲੀ ਲੱਗੀ ਆ ਉਹ ਖਤਰੇ ਤੋਂ ਬਾਹਰ ਆ ਤੇ ਅਸੀਂ ਮੌਕੇ ਤੇ ਆ ਗਏ ਆ ਸੀਸੀਟੀਵੀ ਫੁਟੇਜ ਅਸੀਂ ਦੇਖ ਰਹੇ ਆ ਤੇ ਬਾਕੀ ਵੀ ਅਸੀਂ ਟੈਕਨੀਕਲ ਤੌਰ ਤੇ ਜਿਹੜੀਆਂ ਸਾਡੀਆਂ ਫਾਰਮੈਟੀਜ਼ ਹੁੰਦੀਆਂ ਉਹ ਅਸੀਂ ਕਰ ਰਹੇ ਆ ਤੇ ਜਲਦੀ ਜਿਹੜੇ ਇਹ ਹੈਗੇ ਆ ਇਨਸੀਡੈਂਟ ਦੇ ਅਪਰਾਧੀ ਆ ਦੋਸ਼ੀ ਆ ਜਿਹੜੇ ਉਹਨਾਂ ਨੂੰ ਟ੍ਰੇਸ ਕਰਕੇ ਤੇ ਟਰੈਕ ਕਰਕੇ ਤੇ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਬਾਕੀ ਜਿਹੜੀ ਆ ਸਟੇਟਮੈਂਟ ਹਾਸਲ ਕੀਤੀ ਜਾ ਰਹੀ ਆ ਉਹਦੇ ਸਟੇਟਮੈਂਟ ਦੇ ਆਧਾਰ ਤੇ ਜੋ ਵੀ ਲੀਗਲ ਐਕਸ਼ਨ ਆ ਉਹ ਅਸੀਂ ਲੈ ਰਹੇ ਆ ਸਰ ਕਿੰਨੀ ਫਾਇਰਿੰਗ ਨੇ ਫਾਇਰਿੰਗ ਫਾਇਰ ਕਿੰਨੇ ਫਾਇਰ ਇਹਨਾਂ ਦੇ ਦੱਸਣ ਮੁਤਾਬਕ 6-7 ਹੋਇਆ ਬਟ ਅਜੇ ਕੋਲ ਸਾਨੂੰ ਇੱਕ ਮਿਲਿਆ ਵਾ ਜਦੋਂ ਸਾਨੂੰ ਬਾਕੀ ਵੀ ਸਾਰੀ ਇਨਵੈਸਟੀਗੇਸ਼ਨ ਹੋ ਜੇਗੀ ਫਿਰ ਅਸੀਂ ਤੁਹਾਨੂੰ ਕਲੀਅਰ ਕਰ ਦਿਆਂਗੇ ਕਿ ਕਿប៉ុਤਲ ਕਿੰਨੇ ਫਾਇਰ ਹੋਇਆ ਸਰ ਕੱਲ ਵੀ ਫਾਇਰਿੰਗ ਕਰਤੀ ਜਾਏਗੀ ਨਹੀਂ ਜੀ ਕੱਲ ਫਾਇਰਿੰਗ ਨਹੀਂ ਕੱਲ ਰੈਕੀ ਕਰਕੇ ਗਿਆ ਜੋ ਇਹਨਾਂ ਦੱਸਿਆ ਸਾਨੂੰ ਜੋ ਇਹਨੂੰ ਦੱਸਿਆ ਵਾ ਇਹ ਤਾਂ ਹੁਣ ਉਹਨਾਂ ਦੀ ਸਟੇਟਮੈਂਟ ਤੋਂ ਪਤਾ ਲੱਗੂਗਾ ਵੀ ਫਰੋਤੀ ਦਾ ਮਾਮਲਾ ਕਿਹਦਾ ਜੀ ਸਰ ਲੜਕੀ ਦੀ ਕੰਡੀਸ਼ਨ ਕਿਸ ਤਰ੍ਹਾਂ ਹੈ ਉਹ ਆਊਟ ਆਫ ਡੇਂਜਰ ਆ ਕੋਈ ਪ੍ਰੋਬਲਮ ਨਹੀਂ ਹੈ ਤੇ ਹੁਣ ਕੀ ਕਾਰਵਾਈ ਤੁਸੀਂ ਕਰੋਗੇ ਬਿਲਕੁਲ ਐਫ ਆਈ ਆਰ ਲੌਂਚ ਕਰਾਂਗੇ ਜੋ ਬਣਦੀ ਕਾਰਵਾਈ ਲੀਗਲ ਕਰਾਂਗੇ ਜੋ ਸਾਰਾ ਐਕਸ਼ਨ ਕਰਾਂਗੇ